ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਕਰਤੀ ਸਟਾਰਟ।
ਸਤਿਗੁਰਾਂ ਦੀ ਬੜੀ ਕਿਰਪਾ ਜੋ ਆ, ਪਹਿਲਾਂ ਆਪਾਂ ਕਈ ਦਿਨਾਂ ਤੋਂ ਨੌਜਵਾਨ ਹਿੰਮਤਪੁਰੇ ਦੇ ਬੜਾ ਉੱਦਮ ਉਪਰਾਲਾ ਕਰਕੇ ਕੱਲੇ ਕੱਲੇ ਘਰ ਚੋਂ, ਸਾਰੇ ਪਿੰਡ ਚੋਂ ਰਾਸ਼ਨ ਇਕੱਠਾ ਕਰਿਆ। ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ, ਭਾਵੇਂ ਕੋਈ ਇੱਕ ਮੁੱਠੀ ਆਟੇ ਦਿੱਤੀ ਹੈ, ਕੋਈ ਦਾਲ, ਕੋਈ ਘਿਓ, ਕੋਈ ਪਾਣੀ ਦੀ ਸੇਵਾ, ਕਿਸੇ ਪ੍ਰਕਾਰ ਦੀ ਵੀ ਸੇਵਾ, ਕੋਈ ਮਾਇਆ ਕਰਕੇ ਸੇਵਾ ਕਰੀ ਹੈ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਬਿਪਤਾ ਦੇ ਸਮੇਂ ਤੇ, ਔਖੇ ਟਾਈਮ ਤੇ ਸਾਰਿਆਂ ਨੇ ਮੂਹਰੇ ਹੋ ਕੇ ਉੱਦਮ ਉਪਰਾਲਾ ਕਰਿਆ। ਬਾਕੀ ਨੌਜਵਾਨਾਂ ਦਾ ਧੰਨਵਾਦ, ਜਿਹੜੇ ਪੈਂਦੇ ਮੀਂਹ ਦੇ ਵਿੱਚ ਵਿਚਾਰਿਆਂ ਨੇ ਬਾਹਰ ਸਾਰਾ ਰਾਸ਼ਨ ਇਕੱਠਾ ਕਰਿਆ, ਕੱਲੇ ਕੱਲੇ ਘਰ ਤੋਂ ਰਾਸ਼ਨ ਇਕੱਠਾ ਕਰਿਆ। ਜੇ ਕੋਈ ਘਰ ਰਹਿ ਗਿਆ ਹੋਵੇ, ਅਸੀਂ ਮਾਫੀ ਮੰਗਦੇ ਹਾਂ, ਕੋਈ ਵਾਰ ਕੋਈ ਨਹੀਂ ਯਾਦ ਆਇਆ ਹੋਣਾ। ਵੈਸੇ ਤਾਂ ਸਾਰਿਆਂ ਦੇ ਸੇਵਾਦਾਰਾਂ ਦੇ ਘਰੇ ਗਏ ਹਾਂ। ਬਾਕੀ ਸਭ ਦਾ ਧੰਨਵਾਦ, ਨਗਰ ਹਿੰਮਤਪੁਰਾ ਅਤੇ ਨਗਰ ਭਾਗੀਕੇ। ਇਹ ਉਹ ਜਿਹੜਾ ਭਾਗੀਕੇ ਵਾਲਾ ਰਾਸ਼ਨ ਹੈ, ਇਹ ਆਪਾਂ 20-25 ਦਿਨਾਂ ਬਾਅਦ ਜਾਵਾਂਗੇ, ਕਿਉਂਕਿ ਉੱਥੇ ਰਾਸ਼ਨ ਬਹੁਤ ਹੈ। ਹੁਣ ਦੋ ਟਰੈਕਟਰ ਟਰਾਲੀਆਂ ਅੱਜ Gurduwara Malo Shahid (Himmatpura Bhagike ਤੋਂ ਹੁਣ ਅੰਮ੍ਰਿਤ ਵੇਲੇ 4:15, 4:30 ਵੱਜ ਰਹੇ ਨੇ। ਇਹ ਨੌਜਵਾਨ ਵਿਚਾਰੇ ਆ ਗਏ ਨੇ, ਇਹ ਹੁਣ ਤੁਰ ਰਹੇ ਨੇ। ਸਤਿਗੁਰੂ ਕਿਰਪਾ ਕਰੇ। ਜਿੰਨੇ ਜਿੰਨੇ ਵੀ, ਭਾਵੇਂ ਕੋਈ ਸਾਡੇ ਭਰਾ ਬਾਹਰ ਬੈਠੇ ਆ, ਭਾਵੇਂ ਕੋਈ ਇੱਧਰ ਨੇ, ਜਿੱਥੋਂ ਜਿੱਥੋਂ ਸੇਵਾ ਆਈ ਹੈ, ਸਤਿਗੁਰੂ ਦੀ ਜਾਣੀ ਜਾਣ ਨੇ। ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਮਾਤਰ ਵੀ ਤੁਹਾਡੀ ਸੇਵਾ ਵਿਅਰਥ ਨਹੀਂ ਜਾਵੇਗੀ। ਤੇ ਸਤਿਗੁਰਾਂ ਦੀ ਕਿਰਪਾ ਤੁਹਾਡੇ ਸਾਹਮਣੇ ਹੀ ਆ। ਹੁਣ Gurduwara Malo Shahid ਤੋਂ, ਹਿੰਮਤਪੁਰਾ ਭਾਗੀਕਿਆਂ ਤੋਂ ਇਹ ਨੌਜਵਾਨ ਅਤੇ ਦੋ ਟਰੈਕਟਰ ਟਰਾਲੀਆਂ ਰਾਸ਼ਨ ਦੀਆਂ ਭਰ ਕੇ, ਸੁੱਕਾ ਰਾਸ਼ਨ ਹੈ, ਪੈਕ ਕੀਤਾ ਹੋਇਆ ਥੈਲਿਆਂ ਵਿੱਚ, ਹੁਣ ਲਿਜਾ ਰਹੇ ਹਾਂ। ਸਾਰੀ ਸੰਗਤ ਦਾ, ਸਾਰੇ ਨਗਰ ਦਾ, ਸਾਰੇ ਵੀਰਾਂ ਦਾ, NRI ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।